ਮੇਰਾ ਨਾਮ ਸਰਜੀਤ ਸਿੰਘ ਹੈ। ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਬਲਾਕ ਮਲੋਟ ਦਾ ਪ੍ਰਧਾਨ ਹਾਂ। ਤੇ ਜਥੇਬੰਦੀ
ਪ੍ਰਧਾਨ ਜੀ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ ਜਿਹੜਾ ਰੇਲ ਰੋਕ ਰੇਲ ਰੋਕੋ?
ਅੱਜ ਦਾ ਪ੍ਰੋਗਰਾਮ ਇਹ ਹੈ ਜੀ, ਜੋ ਅੰਨ੍ਹੀ ਤੇ ਬੋਲੀ ਸਰਕਾਰ ਹੈ ਜਿਹੜੀ ਕਿਸਾਨਾਂ ਤੇ, ਜੋ ਕਿਸਾਨਾਂ ਨੂੰ ਘਸਿਆਰੇ ਬਣਾਉਣ ਤੇ ਤੁਲੀ ਹੋਈ ਹੈ, ਕਿਸਾਨ ਆਪਦੀਆਂ ਹੱਕੀ ਮੰਗਾਂ ਮਨਵਾਉਣ ਦੀ ਖਾਤਰ ਜਿਹੜੀਆਂ ਮੰਨੀਆਂ ਹੋਈਆਂ, ਉਹਨਾਂ ਦੀ ਖਾਤਰ ਇਹਨਾਂ ਨੇ ਮੋਰਚਾ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਆਰੰਭਿਆ ਹੈਗਾ। ਇਹ ਮੋਰਚਾ ਇਸ ਲਈ ਆਰੰਭਿਆ ਗਿਆ ਹੈ ਕਿ ਪਿਛਲੇ ਸਾਲਾਂ ਦੇ ਵਿੱਚ ਜਦੋਂ ਤਿੰਨ ਕਾਲੇ ਕਾਨੂੰਨ ਬਣਾਏ ਗਏ ਸਨ, ਉਹਨਾਂ ਟਾਈਮਾਂ ਦੇ ਵਿੱਚ ਇਹ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਸਨ, ਪਰ ਇਹ ਲਾਗੂ ਨਹੀਂ ਕੀਤੀਆਂ ਗਈਆਂ। ਤੇ ਹੁਣ ਦੁਬਾਰਾ ਫੇਰ ਉਹ ਕੁਝ ਕਾਰਨਾਂ ਕਰਕੇ ਉਹ ਮੋਰਚਾ ਜਿਹੜਾ ਉਹ ਅਸੀਂ ਸਸਪੈਂਡ ਕੀਤਾ ਸੀਗਾ ਤੇ ਅੱਜ ਦੁਬਾਰਾ ਸਾਨੂੰ ਮੋਰਚਾ ਫੇਰ ਲਾਉਣਾ ਪਿਆ। ਉਹਦਾ ਜੇ ਕਾਰਨ ਮੁੱਖ ਹੈ ਤਾਂ ਪੰਜਾਬ ਦੀਆਂ ਚੋਣਾਂ ਨੇ ਉਸ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ ਹੈਗਾ। ਕੁਝ ਜਥੇਬੰਦੀਆਂ ਨੂੰ ਇਹ ਸੀ ਕਿ ਕਿਸਾਨੀ ਲੋਕ ਆ ਜਿਹੜੇ ਸਾਡੇ ਨਾਲ ਸਾਰੇ ਵਰਗ ਦੇ ਲੋਕ ਜੁੜ ਗਏ ਹਨ, ਹੋ ਨਾ ਸਕੇ ਤਾਂ ਅਸੀਂ ਕੁਰਸੀ ਨੂੰ ਹੱਥ ਪਾ ਸਕੀਏ, ਤੇ ਉਹਨਾਂ ਨੂੰ ਕੁਰਸੀ ਦਿਸਣ ਲੱਗੀ। ਸਾਡੇ ਸੂਬਾ ਪ੍ਰਧਾਨ ਸਰਦਾਰ ਸਤਿਕਾਰਯੋਗ ਡੱਲੇਵਾਲ ਸਾਹਿਬ, ਉਹਨਾਂ ਨੇ ਉੱਥੇ ਰੋਕਣ ਦੀ ਵੀ ਕੋਸ਼ਿਸ਼ ਕੀਤੀ ਸੀ ਕਿ ਆਪਾਂ ਕੋਈ ਇੱਕ ਦੋ ਮਹੀਨੇ ਹੋਰ ਜੇ ਇੱਥੇ ਰਵਾਂਗੇ ਤਾਂ ਜਿਹੜੀਆਂ ਆਪਣੀਆਂ ਰਹਿੰਦੀਆਂ ਮੰਗਾਂ ਜਿਹੜੀਆਂ ਹੈ ਇਹਨਾਂ ਨੂੰ ਆਪਾਂ ਲਾਗੂ ਕਰਾ ਕੇ ਜਾਈਏ, ਇਹਨਾਂ ਦੀ ਬਾਬਤ ਕਾਨੂੰਨ ਬਣਾਈਏ। ਜਦੋਂ ਉਦੋਂ ਮੋਰਚਾ ਸਥਗਿਤ ਕੀਤਾ ਗਿਆ ਤਾਂ ਅੱਜ ਦੁਬਾਰਾ ਮੋਰਚਾ ਲਾਉਣ ਦੀ ਫੇਰ ਨੌਬਤ ਖੜੀ ਹੋਈ ਹੈ।
ਕਿਤੇ ਨਾ ਕਿਤੇ ਉਹੀ ਫੁੱਟ ਨਹੀਂ ਨਜ਼ਰ ਆ ਰਹੀ ਕਿ ਕਿਸਾਨ ਦਿੱਲੀ ਨਹੀਂ ਪਹੁੰਚ ਪਾਏ ਹਾਲੇ ਤੱਕ?
ਨਹੀਂ ਨਹੀਂ, ਫੁੱਟ ਵਾਲੀ ਕੋਈ ਗੱਲ ਨਹੀਂ ਇਹਦੇ ਵਿੱਚ। ਜੋ ਮੰਗਾਂ ਮੰਨੀਆਂ ਮਨਵਾਉਣ ਦੀ ਖਾਤਰ, ਉਹ ਇਹ ਨਹੀਂ ਵੀ ਕੱਲੀਆਂ ਸਿੱਧੂਪੁਰ ਜਥੇਬੰਦੀ ਜਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀਆਂ ਮੰਗਾਂ, ਇਹ ਇਹ ਸਾਰੇ ਪੰਜਾਬ ਦੀਆਂ ਸਮੁੱਚੇ ਵਰਗ ਦੀਆਂ ਮੰਗਾਂ ਹੈਗੀਆਂ। ਇਸ ਦੇ ਵਿੱਚ ਉਹਨਾਂ ਨੂੰ ਸਾਥ ਦੇਣਾ ਚਾਹੀਦਾ, ਨਾ ਕਿ ਰੋਸ
ਹਾਂ, ਇੱਕ ਪਾਸੇ ਤਾਂ ਪ੍ਰਧਾਨ ਜੀ ਉਹ ਲਗਾਤਾਰ ਇਹ ਕਹਿੰਦੇ ਵੀ ਆ ਰਹੇ ਕਿ ਇਹੀ ਮੰਗਾਂ ਸਾਡੀਆਂ, ਤਾਂ ਫਿਰ ਮੋਰਚੇ ਦੇ ਵਿੱਚ ਵੀ ਨਹੀਂ ਆ ਰਹੇ, ਤਾਂ ਕਿਤੇ ਨਾ ਕਿਤੇ ਇਸ ਚੀਜ਼ ਦਾ ਸਰਕਾਰ ਨੂੰ ਵੀ ਇਸ ਚੀਜ਼ ਦੀ ਕਮਜ਼ੋਰੀ ਹੈ ਨਾ ਵੀ ਕਿ ਕਿਸਾਨ ਅੱਡੋ ਅੱਡੀ ਹੈਗੇ ਆ, ਅੱਧੇ ਕੁ ਆਉਂਦੇ ਅੱਧੇ ਨਹੀਂ ਆਉਂਦੇ, ਜਾਂ ਲੋਕ ਆਉਣਾ ਚਾਹੁੰਦੇ ਆ ਪਿੰਡਾਂ ਦੇ ਆਗੂ ਨਹੀਂ ਆ ਰਹੇ।
ਇਹ ਲੋਕ ਬਹੁਤ ਸਮਝਦਾਰ ਹੋ ਗਏ ਜੀ ਹੁਣ। ਹੁਣ ਤੁਸੀਂ ਨਿੱਤ ਮੀਡੀਆ ਦੇ ਵਿੱਚ ਵੀ ਤੇ ਜੋ ਖਬਰਾਂ ਤੁਸੀਂ ਨਿੱਤ ਸੁਣਦੇ ਹੀ ਆ ਵੀ ਕਿਸ ਤਰ੍ਹਾਂ ਲੋਕ ਹੁਣ ਜਾਗ ਚੁੱਕੇ ਆ ਪਿੰਡਾਂ ਦੇ ਵਿੱਚ। ਜਿਹੜੇ ਰੋਕਣ ਵਾਲੇ ਆ ਉਹਨਾਂ ਦੇ ਰੋਕਿਆ ਜਿਹੜੇ ਹੜ੍ਹ ਆ ਇਹ ਕਿਤੇ ਬੰਨ ਪਾਏ ਨਹੀਂ ਰੁਕਦੇਗੇ। ਲੋਕ ਹੁਣ ਧੜਾ ਧੜ ਉੱਥੇ ਪਹੁੰਚ ਰਹੇ ਆ। ਅਸੀਂ ਇਹੋ ਜਿਹੇ ਪਿੰਡਾਂ ਦੇ ਵਿੱਚ ਵੀ ਗਏ ਆ ਜਿੱਥੇ ਜਥੇਬੰਦੀ ਨਹੀਂ ਸੀ, ਉੱਥੇ ਜਥੇਬੰਦੀ ਸਿੱਧੂਪੁਰ ਦੀ ਬਣ ਕੇ ਟਰੈਕਟਰ ਟਰਾਲੀਆਂ ਮੋਰਚਿਆਂ ਦੇ ਉੱਤੇ ਪਹੁੰਚ ਰਹੀਆਂ ਹਨ, ਕਿਉਂਕਿ ਲੋਕ ਸਮਝਦਾਰ ਹੋ ਚੁੱਕੇ ਹਨ।
ਇੱਕ ਜਥੇਬੰਦੀਆਂ ਵੱਲੋਂ ਜਥੇਬੰਦੀਆਂ ਵੱਲੋਂ ਪ੍ਰਧਾਨ ਜੀ ਇਹ ਫੈਸਲਾ ਕਰ ਲਿਆ ਗਿਆ ਕਿ ਉੱਥੇ ਹੀ ਬੈਠਾ ਜਾਊਗਾ, ਅੱਗੇ ਨਹੀਂ ਵਧਿਆ ਜਾਊਗਾ। ਕੀ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਫਿਰ ਸਰਕਾਰ ਨੂੰ ਹੀ ਰਸਤਾ ਛੱਡਣਾ ਪੈਣਾ ਹੈ ਦਿੱਲੀ ਜਾਣ ਵਾਸਤੇ?
ਦੇਖੋ ਜੀ, ਅਸੀਂ ਕੋਈ ਇਹ ਨਹੀਂ ਸੀ ਵੀ ਸਾਡਾ ਕੋਈ ਉੱਥੇ ਬੈਠਣ ਦਾ ਚਾਅ ਸੀ। ਸਾਨੂੰ ਜੇ ਰੋਕਿਆ ਤਾਂ ਹਰਿਆਣਾ ਸਰਕਾਰ ਨੇ ਰੋਕਿਆ ਹੈਗਾ। ਰਸਤਾ ਖੋਲ੍ਹਦੇ ਅਸੀਂ ਜਾ ਵੜਾਂਗੇ ਦਿੱਲੀ, ਪਰ ਇਹ ਨਹੀਂ ਵੀ ਅਸੀਂ ਚਲੋ ਅੱਗੇ ਸਾਡੇ ਤੇ ਉਹਨਾਂ ਨੇ ਤਸ਼ੱਦਦ ਵੀ ਬਹੁਤ ਕੀਤਾ, ਅਸੀਂ ਆਪਦੇ ਹੀਰੇ ਵੀ ਉੱਥੇ ਗਵਾ ਚੁੱਕੇ ਹੈਗੇ ਆ। ਤੇ ਅਸੀਂ ਨਹੀਂ ਚਾਹੁੰਦੇ ਵੀ ਟਕਰਾਓ ਦੀ ਨੀਤੀ ਹੋਵੇ। ਅਸੀਂ ਤਾਂ ਸ਼ਾਂਤਮਈ ਢੰਗ ਦੇ ਨਾਲ ਇਹ ਮੋਰਚਾ ਜਿਹੜਾ, ਜਿਹਨੂੰ ਕਿ ਸਰਕਾਰ ਗਾਹੇ ਬਗਾਹੇ ਕੁਝ ਕੁਝੀਆਂ ਚਾਲਾਂ ਕਰਕੇ ਫੇਲ ਕਰਨ ਦੀਆਂ ਵੀ ਕੋਸ਼ਿਸ਼ਾਂ ਕਰ ਰਹੀ ਹੈ, ਪਰ ਅਸੀਂ ਤਾਂ ਸ਼ਾਂਤਮਈ ਰਹੇ ਢੰਗ ਦੇ ਨਾਲ ਆਪਣੀਆਂ ਮੰਗਾਂ ਮਨਵਾਏ ਬਿਨਾਂ ਇਹ ਮੋਰਚਾ ਖਤਮ ਨਹੀਂ ਕਰਨਾ, ਕਿਉਂਕਿ ਅਸੀਂ ਉੱਥੇ ਆਪਣਾ ਰਾਸ਼ਨ ਪਾਣੀ ਲੈ ਕੇ, ਭਾਵੇਂ ਕੀ ਇਹ ਕਿ ਸਾਡਾ ਜਦੋਂ ਮੋਰਚਾ ਲਾ ਦਿੰਦੀ ਹੈ ਕੋਈ ਵੀ ਜਥੇਬੰਦੀ ਹੈ, ਸਿੱਧੂਪੁਰ ਜਥੇਬੰਦੀ ਤੱਕ ਐਸੀ ਜਥੇਬੰਦੀ ਆ, ਅੱਜ ਤੱਕ ਇਸ ਨੇ ਕੋਈ ਵੀ ਮੋਰਚਾ ਪੰਜਾਬ ਦੇ ਵਿੱਚ ਵੀ ਭਾਵੇਂ ਕਿੰਨੇ ਹੀ ਮੋਰਚੇ ਲੱਗੇ ਆ, ਹਰ ਇੱਕ ਮੋਰਚੇ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ ਇਸ ਜਥੇਬੰਦੀ ਨੇ ਤੇ ਸਫਲਤਾ ਪ੍ਰਾਪਤ ਕਰਦੀ ਰਹੂਗੀ।